Swaraj ਸੱਤ ਸੌ ਪੈਂਤੀ F E tractor. ਬਾਈ ਸੁਖਪ੍ਰੀਤ, ਇਹਦੇ ਬਾਰੇ ਦੋ ਜਾਣਕਾਰੀ।
ਇਹ ਸਾਰਾ ਟਰੈਕਟਰ ਓਰੀਜਨਲ ਹੈਗਾ।
ਹਾਂਜੀ, ਖੜਾ ਗਾ Sonalika D I ਸੱਠ tractor. ਪਹਿਲਾਂ ਤੁਸੀਂ ਨਿਗਾਹ ਮਾਰ ਸਕਦੇ ਹੋ, ਬਹੁਤ ਹੀ ਨਵੀਂ ਕੰਡੀਸ਼ਨ ਤੇ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ।
ਇਹ ਵੀ ਸਾਰਾ।
ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਬਾਈ ਸੁੱਖ ਕੋਲ ਆਏ ਹਾਂ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਸੁੱਖ ਕੋਲੇ ਇੱਧਰਲੇ ਪਾਸੇ ਇੱਕ ਟਰੈਕਟਰ ਖੜਾ ਗਾ Swaraj ਸੱਤ ਸੌ ਪੈਂਤੀ F E tractor. ਬਾਈ ਸੁਖਪ੍ਰੀਤ, ਇਹਦੇ ਬਾਰੇ ਦੋ ਜਾਣਕਾਰੀ।
ਇਹ ਸਾਰਾ ਟਰੈਕਟਰ ਓਰੀਜਨਲ ਹੈਗਾ।
ਹਾਂਜੀ,
ਇੰਜਨ ਗੇਅਰ ਦਾ ਜਮਾ ਓਕੇ ਆ, ਚਲਾ ਚਲੂ ਕੇ ਜਿਹਦੀ ਬਾਹ ਕੇ ਲੈ ਜੇ ਬੰਦਾ।
ਠੀਕ ਹੈ। ਮਤਲਬ ਆ ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਹੋ, ਮਗਰਲੇ ਟਾਇਰ ਤਾਂ ਬਿਲਕੁਲ ਨਵੇਂ ਪਿਆ।
ਮਗਰਲੇ ਟਾਇਰ ਨਵੇਂ ਆ ਜਮਾ।
ਤੇ ਇੱਕ ਵਾਰੀ ਆਪਾਂ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਦੇ ਹਾਂ ਬਾਈ। ਤੇ ਇੱਕ ਇਹਦਾ ਮਾਡਲ ਕਿੰਨਾ?
ਸਤਾਨਵੇਂ ਮਾਡਲ ਆ ਵੀਰੇ ਯਾਰ।
ਠੀਕ ਹੈ ਜੀ। ਤੇ ਮਿੱਤਰੋ, ਸਾਰਾ ਟਰੈਕਟਰ ਓਰੀਜਨਲ ਆ ਤੇ ਜੈਨੂਅਨ ਟਰੈਕਟਰ ਆ, ਪੂਰਾ ਵਧੀਆ ਟਰੈਕਟਰ ਆ, ਤੁਸੀਂ ਵੇਖ ਸਕਦੇ ਹੋ।
ਕੰਡੀਸ਼ਨ ਸਾਰਾ ਓਰੀਜਨਲ ਆ ਯਾਰ। ਹਾਂ, ਇੰਜਨ ਗੇਅਰ ਦੀ ਕੋਈ ਆਵਾਜ਼ ਨਹੀਂ।
ਤੇ ਮਗਰਾਟ ਵਗੈਰਾ ਵੀ ਸਾਰੇ ਓਰੀਜਨਲ ਹੀ ਪਏ ਨੇ ਹਨਾ ਬਾਈ ਯਾਰ?
ਹਾਂ ਹਾਂ ਬਾਈ, ਜਮਾ ਨਾਲ ਦੇ ਮਗਰਾੜ,
ਆ ਤੁਸੀਂ ਚੈੱਕ ਕਰ ਸਕਦੇ ਹੋ, ਨਾਲ ਦੇ ਮਗਰਾਟ ਆ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੇਂ ਪਏ ਨੇ ਮਗਰਾਟ ਤਾਂ।
ਕਿਸੇ ਪਾਸੋਂ ਗਲੇ ਨਹੀਂ ਹੋਏ, ਦੇਖ ਰੰਗ ਐ ਪਿਆ ਜਮਾ। ਹਾਂ,
ਤੇ ਛਤਰੀ ਵੀ ਤੁਸੀਂ ਵੇਖ ਸਕਦੇ ਹੋ, ਵਧੀਆ ਕੰਡੀਸ਼ਨ ਦੀ ਪਈ ਹੈਗੀ। ਤੇ ਬਾਈ ਗੱਲ ਕਰ ਲਈ ਆਪਾਂ ਇਹਦੀ ਡਿਮਾਂਡ ਦੀ।
ਡਿਮਾਂਡ ਵੀਰੇ ਇੱਕ ਪੰਜਾਹ ਦਾ ਦਵਾਂਗੇ।
ਠੀਕ ਹੈ, ਤੇ ਵਧੀਆ ਮੌਕੇ ਤੇ ਮਾਨਤਾਨ ਵਧੀਆ ਕਰ ਦੋਗੇ।
ਹਾਂ, ਮਾਣ ਤਾਣ ਪੱਕਾ।
ਠੀਕ ਹੈ। ਤੇ ਮਿੱਤਰ, ਤੁਸੀਂ ਵੇਖ ਸਕਦੇ ਹੋ, ਇੰਜਨ ਗੇਅਰ ਪੱਖੋਂ ਪੂਰਾ ਤਸੱਲੀ ਦਾ ਟਰੈਕਟਰ ਆ, ਬਾਹ ਕੇ ਬਾਹ ਕੇ ਲਿਆ ਕੇ ਚੈੱਕ ਕਰ ਸਕਦੇ ਹੋਗੇ।
ਪੂਰਾ ਓਰੀਜਨਲ ਪਿਆ ਯਾਰ, ਕੋਈ ਵੀ ਜੇ
ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਗਾ Sonalika D I ਸੱਠ tractor. ਪਹਿਲਾਂ ਤੁਸੀਂ ਨਿਗਾਹ ਮਾਰ ਸਕਦੇ ਹੋ, ਬਹੁਤ ਹੀ ਨਵੀਂ ਕੰਡੀਸ਼ਨ ਤੇ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ।
ਇਹ ਵੀ ਸਾਰਾ ਓਰੀਜਨਲ ਆ ਬਈ ਯਾਰ, ਕੋਈ ਕੋਈ ਨਟ ਨੂੰ ਚਾਬੀ ਚੁਬੀ ਨਹੀਂ ਲੱਗੀ, ਸਾਰਾ ਕੁਝ ਓਰੀਜਨਲ ਆ, ਜਿਵੇਂ ਵੀ ਹੈਗਾ ਜਿਵੇਂ ਜਮਾ ਓਕੇ ਆ ਵੀ ਇੰਜਨ ਗੇਅਰ ਪੱਖੋਂ।
ਠੀਕ ਹੈ ਜੀ। ਤੇ ਗੱਲ ਕਰ ਲਈ ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ? ਠੀਕ ਹੈ। ਤੇ ਸਾਈਡ ਗੇਅਰ ਦੇ ਵਿੱਚ ਆ ਮਿੱਤਰ, ਤੁਸੀਂ ਚੈੱਕ ਕਰ ਸਕਦੇ ਹੋ।
ਹੂੰ ਹਾਂ, ਸਾਈਡ ਗੇਅਰ ਚ ਆ ਗਿਆ, ਸਿੰਗਲ ਡਿਸਟ੍ਰੀਬਿਊਟਰ ਆ ਗਿਆ ਬਈ ਇਹ।
ਤੇ ਆ ਪਿੱਛੋਂ ਵੀ ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ ਤੁਸੀਂ ਵੇਖ ਸਕਦੇ ਹੋ ਮਿੱਤਰੋ। ਤੇ ਮਗਰੋਂ ਵੀ ਵੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਮਗਰਾਟ ਵਗੈਰਾ ਬਿਲਕੁਲ ਨਵੇਂ ਪਏ ਨੇ।
ਹਾਂ, ਨਵੇਂ ਨੇ ਬਈ।
ਤੇ ਗੱਲ ਕਰ ਲਈ ਜੇ ਆਪਾਂ ਇਹਦੀ ਮਾਡਲ ਦੀ।
ਮਾਡਲ ਸੱਤ ਆ ਵੀਰੇ।
ਠੀਕ ਹੈ। ਤੇ ਮਿੱਤਰੋ, ਮਾਡਲ ਇਸ ਟਰੈਕਟਰ ਦਾ ਜਿਹੜਾ ਸੱਤ ਹੈਗਾ। ਤੇ ਆਪਾਂ ਗੱਲ ਕਰ ਲਈ ਬਈ ਟਾਇਰਾਂ ਦੀ ਕੰਡੀਸ਼ਨ ਬਾਰੇ।
ਮਗਰਲੇ ਟਾਇਰ ਹੈਗੇ ਆ ਵੀਰੇ ਅੱਸੀ ਪਚਾਸੀ ਪੈਸੇ, ਮੂਹਰਲੇ ਹੈਗੇ ਅੱਧੇ ਕੁ।
ਠੀਕ ਹੈ। ਤੇ ਮੂਹਰਲੇ ਠੀਕ ਹੈ ਮਿੱਤਰੋ, ਜੈਨੂਅਨ ਟਰੈਕਟਰ ਸਾਰਾ ਓਰੀਜਨਲ ਆ, ਤੁਸੀਂ ਆਪ ਦੇਖ ਸਕਦੇ ਹੋ, ਚਿੱਟਾ ਵਗੈਰਾ ਸਾਰਾ ਕੁਝ ਓਰੀਜਨਲ ਟਰੈਕਟਰ ਹੈਗਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ।
ਹਾਂ
ਤੇ ਇਹਦੀ ਡਿਮਾਂਡ ਦੀ ਗੱਲ ਕਰ ਲਈਏ ਬਈ।
ਵੀਰੇ, ਡਿਮਾਂਡ ਦੋ ਸੱਤਰ, ਮੌਕੇ ਤੇ ਮਾਨਤਾਨ ਹੋ ਜੂ।
ਠੀਕ ਹੈ। ਤੇ ਮੌਕੇ ਤੇ ਠੀਕ ਹੈ।
ਹਾਂ, ਜਿਹੜਾ ਮੇਰੀ ਵੀਡੀਓ ਦੇਖ ਕੇ।
ਤੇ ਬਾਈ ਹੁਣ ਆਪਾਂ ਗੱਲ ਕਰ ਲਈਏ ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ, ਉਹਦੇ ਵਾਸਤੇ ਆਪਣਾ mobile number.
Mobile number seven nine seven three one six four three one one.
ਮਿੱਤਰੋ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਇਸ ਟਰੈਕਟਰ ਨੂੰ, ਸ਼ਾਨਦਾਰ ਟਰੈਕਟਰ ਨੂੰ ਆਪਣੇ ਘਰ ਲਿਆ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।